ਪੰਜਾਬ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਦੀ ਅਗਵਾਈ ਵਿੱਚ ਅੱਜ ਚੰਡੀਗੜ੍ਹ ਵਿੱਚ ਪੈਂਦੇ ਸੈਕਟਰ 37 ਦੇ ਲੋਅ ਪਵਨ ਵਿੱਚ ਭਾਜਪਾ ਦੀ ਮੈਂਬਰਸ਼ਿਪ ਮੁਹਿੰਮ ਦਾ ਸੂਬਾ ਪੱਧਰੀ ਸਮਾਗਮ ਹੋਇਆ ਜਿਸ ਵਿੱਚ ਪੰਜਾਬ ਭਰ ਤੋਂ ਭਾਜਪਾ ਨੇਤਾ ਅਤੇ ਵਰਕਰ ਸ਼ਾਮਲ ਹੋਏ ਸਮਾਗਮ ਨੂੰ ਸੰਬੋਧਨ ਕਰਦਿਆਂ ਸੁਨੀਲ ਜਾਖੜ ਨੇ ਕਿਹਾ ਕਿ ਪੰਜਾਬ ਵਿੱਚ ਬੀਜੇਪੀ ਮੈਂਬਰਸ਼ਿਪ ਦੀ ਸ਼ੁਰੂਆਤ ਹੋ ਗਈ ਹੈ ਅਤੇ ਭਾਜਪਾ ਦੀਆਂ ਨੀਤੀਆਂ ਕਾਰਨ ਵੱਡੀ ਗਿਣਤੀ ਵਿੱਚ ਲੋਕ ਭਾਜਪਾ ਨਾਲ ਜੁੜ ਰਹੇ ਨੇ ਇਸ ਮੌਕੇ ਸੰਬੋਧਨ ਕਰਦਿਆਂ ਸੂਬਾ ਪ੍ਰਧਾਨ ਸੁਨੀਲ ਜਾਖੜ ਨੇ ਕਿਹਾ ਕਿ ਭਾਜਪਾ ਕੋਲ 18 ਕਰੋੜ ਮੈਂਬਰ ਨੇ ਜੇ ਇਸ ਨੇ ਇਹ ਪਾਰਟੀ ਦੁਨੀਆ ਭਰ ਚ ਸਭ ਤੋਂ ਵੱਡੀ ਪਾਰਟੀ ਹੈ। ਆਪ ਕੋ ਮੈਂਬਰਸ਼ਿਪ ਰੀਨਿਊਅਲ ਨਹੀਂ ਹੈ ਸਰ। ਮੇਰਾ ਮੰਨ ਹੈ ਜਿਹੜਾ ਕੋਰ ਅਜੰਡਾ ਹੈ ਪਾਰਟੀ ਦਾ ਜਿਹੜੀ ਫਾਊਂਡੇਸ਼ਨ ਹੈ ਪਾਰਟੀ ਦੀ ਉਹ ਫਾਊਂਡੇਸ਼ਨ ਨਿਊ ਜਿਹੜੀ ਹੈ ਉਹ ਹੈ ਦੇਸ਼ ਪਹਿਲਾਂ ਨੇਸ਼ਨ ਫਰਸਟ ਉਹਦੇ ਪ੍ਰਤੀ ਰੀ ਡੈਡੀਕੇਟਿੰਗ ਯੋਰself ਉਹਦੇ ਪ੍ਰਤੀ ਦੁਬਾਰਾ ਭਾਜਪਾ ਨੇਤਾ ਮਨੋਰੰਜਨ ਕਾਲਿਆ ਨੇ ਇਸ ਮੌਕੇ ਸੰਬੋਧਨ ਕਰਦਿਆਂ ਕਿਹਾ ਕਿ ਪਾਰਟੀ ਨੂੰ ਸ਼ਹਿਰਾਂ ਵਿੱਚ ਹੀ ਨਹੀਂ ਸਗੋ ਪਿੰਡਾਂ ਵਿੱਚ ਵੀ ਮਜ਼ਬੂਤ ਕੀਤਾ ਜਾਵੇਗਾ। ਉਹ ਅਸੀਂ ਦੁਬਾਰਾ ਕਰ ਰਹੇ ਹਾਂ। ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜੇ ਪਹਿਲਾਂ ਵੀ ਪੁਰਾਣੇ ਸਦਸੇ ਸੀਗੇ ਉਹ ਵੀ ਦੁਬਾਰਾ ਬਣਨਗੇ ਔਰ ਨਵੇਂ ਸਦਸੇ ਵੀ ਦੁਬਾਰਾ ਬਣਨਗੇ। ਔਰ ਸਾਥੀਓ ਇਹ ਸਦਸਤਾ 6 ਸਾਲ 2014 ਦੇ ਵਿੱਚ ਇਸ ਦੀ ਸ਼ੁਰੂਆਤ ਹੋਈ ਜਿਸ ਤਰ੍ਹਾਂ ਦੱਸਿਆ ਗਿਆ 10 ਕਰੋੜ ਮੈਂਬਰ ਬਣੇ ਸੀਗੇ